टीवी न्यूज़ ਸਾਧਾ ਜੀ ਧਿਆਨ ਦੀ ਸ਼ਕਤੀ ਪਰਿਵਰਤੀ ਸ਼ਕਤੀ ਹੈ ਜਦੋਂ ਤੁਸੀਂ ਠੀਕ ਹੋ ਜੋਗੇ بڑے ਲੋਕ ਜਾਂਦੇ ਉਹ ਵੀ ਉਹ ਇੱਕ ਸਾਧਨਾ ਹੈ ਧਿਆਨ ਦੀ ਜੇ ਇਹ ਧਿਆਨ ਕਿਤੇ ਪ੍ਰਮਾਤਮਾ ਦੇ ਨਾਮ 'ਚ ਜੁੜ ਜਾਵੇ ਸਾਧ ਸੰਗਤ ਦੀ ਬੜੀ ਤਰੱਕੀ ਹੁੰਦੀ ਹੈ ਇੱਕ ਗੱਲ ਕਹਿ ਕੇ ਖਿਮਾ ਮੰਗ ਲੈਣੀ ਹੈ ਮੈਂ ਆਜਾ ਮੱਲ ਦੀ ਸਾਖੀ ਆਪ ਜੀ ਨੇ ਆਜਾ ਮੱਲ ਪਾਪੀ ਜਗ ਜਾਣਦਾ ਨਿਮਖ ਮਾਹੇ ਇਸ ਤਾਰਾ ਆਜਾ ਮੱਲ ਵਿਦਵਾਨ ਸੀ ਕਥਾ ਕਰਨਾ ਹੁੰਦਾ ਸੀ ਪਰ ਜੇਤਾ ਰੱਖਿਓ ਇਹ ਪ੍ਰਮਾਤਮਾ ਦੀ ਖੇਡ ਦਾ ਨਹੀਂ ਪਤਾ ਇੱਥੇ ਚੋਰ ਜਵਾਲ ڈاکੂ ਬੰਦੇ ਵੀ ਬ੍ਰਹਮ ਗਿਆਨੀ ਬਣ ਜਾਂਦੇ ਆ ਕਈ ਵਾਰੀ ਧਰਮ ਦੀ ਸਾਧਨਾ ਕਰਦੇ ਆ ਬੰਦੇ ਵੀ ਵਸ਼ਾਈ ਬਣ ਜਾਂਦੇ ਆ ਸਮੇ ਦੀ ਖੇਡ ਦਾ ਨਹੀਂ ڈاکੂ ਬੰਦੇ ਬ੍ਰਹਮ ਗਿਆਨੀ ਬਣ ਜਾਂਦੇ ਆ ਧਰਮ ਦੀ ਸਾਧਨਾ ਕਰਦੇ ਵੀ ਵਸ਼ਾਈ ਹੋ ਜਾਂਦੇ ਆ ਅਜਾ ਬੰਦ ਨੂੰ ਉਹਦੇ ਉਸਤਾਦ ਨੇ ਕਿਹਾ ਸੀ ਇਸ ਭੱਲੇ ਵਿੱਚੋਂ ਨਹੀਂ ਡੰਗਣਾ ਪਰ ਕਿਸਮਤ ਤੇ ਮੰਦਾ ਸੁਭਾਅ ਹੈ ਜਿਸ ਬੰਦੇ ਰੋਕਿਆ ਜਾਵੇ ਉਸ ਬੰਦੇ ਮਨ ਮਾਰ ਬਰ ਜਾਂਦਾ ਹੈ ਮੋਂ ਸਾਡੇ ਅਸ਼ੁਰੀ ਕੁਮਾਰ ਦੀ ਅਸ਼ੁਰੀ ਕੁਮਾਰ ਦੀ ਇੱਥੇ ਆ ਗਏ ਉਹਨਾਂ ਨੂੰ ਸਰੋਪਾ ਦੇ ਕੇ ਸਨਮਾਨਤ ਕੀਤਾ ਜਾਵੇ ਜੀ ਬੋਲੇ ਕੋਨਾ ਮੈਂ ਬੇਨਤੀ ਕਰਾਂਗਾ ਬੇਨਤੀ ਕਰਾਂ ਹਾਂਜੀ ਔਰ ਮੈਂ ਬਹੁਤ ਧੰਨਵਾਦੀ ਹਾਂ ਭੈਂਜੀ ਦਾ ਉਹਨਾਂ ਨੇ ਕੱਲ ਵੀ ਅੱਜ ਵੀ ਭਰੀ ਸੀ ਭੈਂਜੀ ਵੀ ਲੱਗੇ ਆ ਜਾਣ ਤੇ ਸਰਦਾਰ ਸ਼ਮਸ਼ੇਰ ਸਿੰਘ ਜੀ ਆ ਜਾਣ ਇੱਥੇ ਲੱਗੇ ਬਹੁਤ ਦੀ ਬਖਸ਼ਿਸ਼ ਕਰਨ ਬੋਲੇ ਜੋਨ ਹਾ ਇਸ ਤੋਂ ਅੱਗੇ ਹੁਣ ਮੈਂ ਆਪਾਂ ਸਮ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਾਰਿਆਂ ਦਾ ਧੰਨਵਾਦ ਕਰੋ ਉਹ ਧੰਨਵਾਦ ਕਰਨ ਤੋਂ ਪਹਿਲਾਂ ਸਰਦਾਰ ਕਰਨਲ ਸਿੰਘ ਜੀ ਬੜੇ ਉਤਾਪਲੇ ਸਨ ਉਹ ਪਤਨ ਕਿਧਰ ਟਿੱਕਾ ਖਾਲਸਾ ਵਾਰੇ ਬੜੇ ਪੱਤੇ ਪ੍ਰਾਇਮਰੀ ਸਿੰਘ ਜੀ ਜਿਨ੍ਹਾਂ ਨੇ ਬੜਾ ਵਧੀਆ ਪ੍ਰੋਗਰਾ ਕਰਕੇ ਸਾਰਿਆਂ ਨੂੰ ਜੋੜਿਆ ਮੈਂ ਬੇਨਤੀ ਕਰਾਂਗਾ 2 ਮਿੰਟ ਦੀ ਬੇਨਤੀ ਹੈ ਕਿ ਅਸੀਂ ਆਪਣੇ ਬੱਚੇ ਉਹ ਜੋ ਹਨ ਆਪਣੇ ਪਰਿਵਾਰਾਂ ਦਾ ਬੋਲਣਾ ਚੱਲਣਾ ਭੁੱਲ ਰਹੇ ਹਨ ਅਸੀਂ ਕੋਸ਼ਿਸ਼ ਕੀਤੀ ਕਿ ਜਾਈਏ ਕਿ ਆਪਣੇ ਬੱਚਿਆਂ ਨਾਲ ਜੋ ਆਪਣੇ ਦਾਦਾ ਨੂੰ ਦਾਦਾ ਜੀ ਕਹਿ ਭੂਆ ਨੂੰ ਭੂਆ ਜੀ ਕਹਿ ਚਾਚੇ ਨੂੰ ਚਾਚਾ ਜੀ ਕਹਿ ਮਾਮੇ ਨੂੰ ਮਮ ਜੀ ਕਹਿ ਕੋਸ਼ਿਸ਼ ਕੀਤੇ ਜਾਂਦੇ ਹੈ ਅਸੀਂ ਦਾ ਸਾਹ ਸ਼ਨੀਵਾਰ ਸ਼ਾਮ ਨੂੰ ਰਾਤ ਨੂੰ 8:30 ਵਜੇ ਆ ਕੇ ਸੇਵਾ ਨਿਭਾਈ ਜਾਂਦੀਆਂ ਹਾਂ ਭਾਈ ਪ੍ਰੀਤ ਸਿੰਘ ਜੀ ਬਹੁਤ ਇਹਨਾਂ ਨੇ ਵਾਸ ਨਾਲ ਪਿਆਰ ਕਰਦੇ ਹੋਏ ਮਨ ਦੀ ਕਿਰਪਾ ਦੁਆਰਾ ਕਾਫੀ ਸੁਲਝ ਗਿਆ ਅਤੇ ਮਾਰੇ ਇਸ ਤਰ੍ਹਾਂ ਕਿਰਪਾ ਕਰ ਰੱਖਣ ਇਹਨਾਂ ਵਿੱਚ ਤਰ੍ਹਾਂ ਗੁਰੂ ਦੀ ਸੇਵਾ ਇਹ ਸ਼੍ਰੀ ਅਨੰਤਪੁਰ ਸਾਹਿਬ ਦਾ ਜਿਹੜਾ ਅੱਜ ਰਖਵਾਇਆ ਗਿਆ ਸੀ ਇਹ ਜਿਹੜਾ ਖੰਡਪੁਰ ਸਾਹਿਬ 3725 ਨੂੰ ਇੱਕ ਐਸੋਸੀਏਸ਼ਨ ਦੇ ਸਰਬੱਤ ਦੇ ਭਲੇ ਵਾਸਤੇ ਜਿਹੜਾ ਰਖਵਾਇਆ ਗਿਆ ਸੀ ਜਿਸ ਦੀ ਅੱਜ ਸਮਾਪਤੀ ਹੋਈ ਜਿਸ ਦੇ ਵਿੱਚ ਐਸੋਸੀਏਸ਼ਨ ਅੰਮ੍ਰਿਤਸਰ ਦੇ ਨਾਲ ਨਾਲ ਚhattisgarh ਸਟੇਟ ਦਾ ਪਤਰੀ ਪੌੜੀ ਔਰ ਉਹ ਤੋਂ ਬਾਅਦ ਸਾਡੀਆਂ ਜਿੰਨਾਂ ਜ਼ਿਲ੍ਹਾ ਇਕਾਈਆਂ ਨੇ ਉਹ ਵੀ ਸ਼ਾਮਿਲ ਹੋਈਆਂ ਨੇ ਉਹਨਾਂ ਦੇ代表 ਸਾਹਿਬਾਨ ਇੱਥੇ ਪਹੁੰਚੇ ਨੇ ਔਰ ਉਹਨਾਂ ਨੇ ਆ ਕੇ ਅੱਜ ਇਸ ਸਾਡਾ ਹੌਸਲਾ ਵਧਾਈ ਦਿੱਤੀ ਹੈ ਸਾਡਾ ਮੇਨ ਮੋਟਿਵ ਐਸੋਸੀਏਸ਼ਨ ਦਾ ਇਹੀ ਹੈ ਕਿ ਪਲੀਜ਼ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਸਿਰਫ ਪਲੀਜ਼ ਐਸੋਸੀਏਟਸ ਦੀ ਐਸੋਸੀਏਸ਼ਨ ਨਹੀਂਗੀ ਇਹ ਸਾਰੇ ਸੂਚੇ ਅੰਦਰਸਤ ਦੀਆਂ ਐਸੋਸੀਏਸ਼ਨਆਂ ਆ ਅਸੀਂ ਹਰ ਉਸ ਪਰਸੰਦੇ ਨਾਲ ਖੜੇ ਆ ਜਿਹਦੇ ਨਾਲ ਧੱਕਾ ਜਾਂ ਗੇਂਸਾਫੀ ਹੁੰਦੀ ਹੈ ਕੋਈ ਵੀ ਇਹੋ ਜਿਹਾ ਬੰਦਾ ਅੰਮਰਸਰ ਦੇ ਵਿੱਚ ਜਿਹਦੇ ਨਾਲ ਕੋਈ ਵੀ ਵਿਭਾਗ ਕੋਈ ਵੀ ਅਫਸਰ ਸ਼ਾਹੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਧੱਕਾ ਕਰਦਾ ਉਹ ਆਕੇ ਪਲੀਜ਼ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਨਾਲ ਸੰਪਰਕ ਕਰਸਾ ਸਾਡੀ ਐਸੋਸੀਏਸ਼ਨ ਹਰ ਵਕਤ ਉਹਨਾਂ ਦੇ ਨਾਲ ਖੜੀ ਆ ਇਸ ਤੋਂ ਇਲਾਵਾ ਸਾਡੀ ਐਸੋਸੀਏਸ਼ਨ ਦੇ ਜਿਹੜੇ ਮੇਨ ਟਾਰਗੇਟ ਨੇ ਸਾਡੇ ਪੁਲਿਸ ਵਿਭਾਗ ਦੇ ਸ਼ਹੀਦ ਪਰਿਵਾਰਾਂ ਨੂੰ ਹੱਥ ਤੋਂ ਵੱਟ ਸਪੋਰਟ ਕਰਨਾ ਉਹਨਾਂ ਦੇ ਇੰਟੈਲੀਜੈਂਟ ਪੁਲਿਸ ਉਹਨਾਂ ਵਾਸਤੇ ਪੁਜੀਸ਼ਾ ਦਾ ਨਾਮ ਕਰਨਾ ਜੇ ਤੋਂ ਬਾਅਦ ਸੀਬੀਆਈ ਕੰਪੈਟਿਟਿਵ ਕੇਸ ਦੇ ਵਿੱਚ ਜਿਹੜਾ ਸਾਡੇ ਪੋਰਸਸ ਅਸੀਂ ਉਹਨਾਂ ਨੂੰ ਵੀ ਬੰਦੀ ਸਿੰਘ ਦੀ ਯਾਦਦੇ ਹ ਉਹਨਾਂ ਨੇ ਵੀ ਇੱਕ ਲੜਾਈ ਲੜੀ ਸੀ ਅਸੀਂ ਉਹਨਾਂ ਦੇ ਪਤੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਜਿਹੜਾ ਆ ਰਾਜਪਾਲ ਗਵਰਨਰ ਪੰਜਾਬ ਤੋਂ ਮਿਲੇ ਸੀਗੇ ਉਹ ਤਾਂ ਕਿ ਅਸੀਂ ਮਰਜ਼ੀ ਅਪੀਲ ਪ੍ਰੋਸੈਸ ਤੇ ਦਰਜ ਕੇ ਉਹਨਾਂ ਨੂੰ ਜੇਲਾ ਤੋਂ ਰਿਹਾ ਕਰਵਾ ਸਕੀਏ ਇਸ ਤੋਂ ਇਲਾਵਾ ਜਿਹੜੇ ਰਟਾਇਰ ਕੋਟਸਟਰ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਤੇ ਸਲਾਮੀ ਨਹੀਂ ਭੇਜੀ ਜਾਂਦੀ ਸਾਡੀ ਸਭ ਤੋਂ ਵੱਡੀ ਮੰਗ ਜਿਹੜੀ ਮਾਨਯੋਗ ਭੀਜਪੀ ਪੰਜਾਬ ਦੇ ਕੋਲ ਵੀ ਅਸੀਂ ਪਰसों ਆਪਣੀ ਮੀਟਿੰਗ ਦੇ ਵਿੱਚ ਰੱਖ ਕੇ ਆਏ ਆਂ ਕਿ ਜਦੋਂ ਵੀ ਕੋਈ ਪੁਲਿਸ ਪੈਨਸ਼ਨਰ ਬਹੁਤ ਹੁੰਦਾ ਆ ਉਹਦੇ ਹੀ ਮੌਤ ਦੇ ਉੱਤੇ ਉੱਥੇ ਸਲਾਮੀ ਜਿਸ ਤਰ੍ਹਾਂ ਮਕਾਮੀ ਪੁਲਿਸ ਅਫਸਰ ਨੂੰ ਜਾਂਦੀ ਆ ਉਸੇ ਤਰ੍ਹਾਂ ਉੱਥੇ ਵੀ ਸਲਾਮੀ ਭੇਜੀ ਜਾਵੇ ਇਸ ਤੋਂ ਇਲਾਵਾ ਜਿਹੜੇ ਪਲੀਸ ਸਬਸਟ ਸਾਡੇ ਅਲੰਗ-ਲਗ सीबीआई ਕੰਬੈਟਰ ਕੀ ਅਸਰ ਦੇ ਵਿੱਚ ਜਿਨ੍ਹਾਂ ਦੇ ਵਿੱਚ ਬੰਦ ਨੇ ਸੀਜੀਪੀ ਸਾਹਿਬ ਨੂੰ ਐਸੋਸੀਏਸ਼ਨ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਆ ਕਿ ਉਹਨਾਂ ਦੇ ਪਰਿਵਾਰਾਂ ਦਾ ਵੀ ਖਿਆਲ ਰੱਖਿਆ ਜਾਵੇ ਔਰ ਜੁਡੀਸ਼ੀਅਲ ਕਸਟਡੀ ਦੇ ਵਿੱਚ ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਦਿੱਤੀ ਜਾਵੇ ਤਾਂ ਕਿ ਉਹਨਾਂ ਦਾ ਜਣਾ ਹੌਸਲਾ ਬਣ ਸਕੇ ਔਰ ਜਿਹੜੀ ਮਕਾਮੀ ਪੋਸ ਐਸਐਲ ਕੈਕਸਰ ਬਾਪਤੇ ਖਿਲਾਫ ਲੜ ਰਹੀ ਹੈ ਜਾਂ ਜਿਹੜੇ ਅੱਗੇ ਹੋ ਕੇ ਫੋਨ ਵੀ ਇੱਕ ਫੀਲਡ ਦੇ ਵਿੱਚ ਜੁੱਧ ਰੱਖਿਆ ਕਰੋ ਜਿਹੜਾ ਖੁੱਦ ਕੇ ਕੰਮ ਕਰ ਰਹੇ ਨੇ ਉਹਨਾਂ ਨੂੰ ਵੀ ਇੱਕ ਹੌਸਲਾ ਇਖਦਾਈ ਹੋ ਸਕੇ ਕਿ ਸ਼ਹੀਦ ਪਰਿਵਾਰਾਂ ਨੂੰ ਉਹ ਸੀਪੀਆਈ ਕਨਵੈਕਟਡ ਕੇਸਾਂ ਦੇ ਵਿੱਚ ਅਗਰ ਪੁਰਾਣੀ ਪੁਲਸ ਨੂੰ ਇਨਸਾਫ ਦੇ ਰਿਹਾ ਅਗਰ ਮਕਾਮੀ ਪੁਲਸ ਉਹਨਾਂ ਦੇ ਨਾਲ ਆ ਤੇ ਇਹਨਾਂ ਦੇ ਨਾਲ ਵੀ ਕੋਈ ਵੀ ਇਹ ਲੜਾਈ ਲੜਦੇ ਆ ਕੋਈ ਕੋਰਟ ਕੇਸ ਹੋ ਗਿਆ ਕੋਈ ਇਨਕੁਆਰੀ ਹੋਈਆ ਸਾਡੇ ਅਸਤਰਾਂ ਨੂੰ ਉਹਨਾਂ ਦੇ ਨਾਲ ਖੜੇ ਹੋਣਾ ਸਟੈਂਡ ਕਰਨਾ ਬਣਦਾ ਆ ਇਸ ਕਰਕੇ ਤੁਹਾਡੇ ਮਾਤੇ ਮਰਾਹੀ ਅਸੀਂ तमाम ਪੰਜਾਬ ਸਰਕਾਰ ਨੂੰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਕਿ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਰਿਟਾਇਰਡ ਪੁਲਿਸ ਅਫਸਰ ਕਿਸੇ ਘਰਾਣੇ ਦੇ ਵਿੱਚ ਜਾਂ ਕਿਸੇ ਹਸਪਤਲ ਨੂੰ ਜਾਂਦਾ ਕਿ ਪਲੀਜ਼ ਉਹਨੂੰ ਉਸੇ ਸਨਮਾਨ ਦੀ ਨਜ਼ਰ ਨਾਲ ਦੇਖਿਆ ਜਾਵੇ ਸਾਡਾ ਇਹ ਮੂਲ ਮੁੱਦਾ ਜਿਹੜਾ ਅਪੇ ਸ਼ੁਕਲਾ ਡੀਜੀਪੀ ਲਾਅ ਐਂਡ ਆਰਡਰ ਜਿਹੜੇ ਅਸੀਂ ਉਹਨਾਂ ਦੇ ਨਾਲ ਵੀ ਮੀਟਿੰਗ ਦੇ ਵਿੱਚ ਰੱਖਿਆ ਗਿਆ ਹੈ ਉੱਥੋਂ ਵੀ ਇਸ ਬੰਦੇ ਜਿਹੜਾ ਆਰਡਰ ਜਾਰੀ ਹੋਣਾ ਹੈ ਅਧਿਕਾਰਸ਼ਣ ਦੇ ਮਾਮਲੇ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੈ ਕਿ ਰਿਟਾਇਰਡ ਹਾਰਫੋਨ ਤੋਂ ਬਾਅਦ ਵੀ ਮੈਂ ਪਲੀਜ਼ ਪੈਨਸ਼ਨਰ ਵਰਕਰ ਐਸੋਸੀਏਸ਼ਨ ਦੇ ਮੇਨ ਵਰਕਰ ਤੁਹਾਨੂੰ ਇੱਕ ਡਰੈੱਸ ਕੋਡ ਦੇ ਵਿੱਚ ਔਰ ਕਲਾਂ ਦੇ ਵਿੱਚ ਐਂਕਰ ਲਟਕਾ ਕੇ ਆਪਣੀਆਂ ਡਿਊਟੀਆਂ ਕਰਦੇ ਮਿਲਣਗੇ ਅਸੀਂ ਹਰ ਪਾਸਿਓਂ ਅੱਜ ਵੀ ਵਚਨ ਬੰਧਿਆ ਮਕਾਮੀ ਪੁਲਿਸ ਨੂੰ ਕਿ ਜਿੱਥੇ ਮਕਾਮੀ ਪੁਲਿਸ ਨੂੰ ਸਾਡੀ ਹੈਲਪ ਦੀ ਲੋੜ ਅਸੀਂ ਉੱਥੇ ਆ ਅਸ਼ਰਤੇ ਉਹਨਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਜਿੱਥੇ ਸਾਡੇ ਕਿਸੇ ਰਿਟਾਇਰ ਪੈਨਸ਼ਨਰ ਨੂੰ ਸਾਡੀ ਜੁਸ ਪੈਂਦੀ ਆ ਉਹ ਵੀ ਹਰ ਜਗ੍ਹਾ ਆ ਕੇ ਸਾਡੀ ਹੈਲਪ ਕਰੇ ਚਲਿਆ ਸਭ ਤੁਹਾਡੇ ਕੋਲ ਕੋਈ ਹੈਲਪ ਨੰਬਰ ਜਾਂ ਕੋਈ ਐਡਰੈਸ ਮੇਂ ਦਫਤਰ ਦਾ ਕੋਈ ਯਾਰੀ ਕੀਤਾ ਜਾਵੇ ਦੇਖੋ ਜਿਹੜੇ ਹੈਲਪਲਾਈਨ ਨੰਬਰ ਆ ਤੁਸੀਂ ਮੇਰਾ ਨੰਬਰ 70092 81593 ਬਤੌਰ ਪ੍ਰਧਾਨ ਪਲੀਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਅਮਰਸਰ ਸ਼ਮਸ਼ੇਰ ਸਿੰਘ ਤੇ ਲੋ ਤੁਸੀਂ ਮੇਰੇ ਨੰਬਰ ਦੇ ਉੱਤੇ ਵੀ ਗੱਲ ਕਰ ਸਕਦੇ ਹੋ ਅਡਰ ਕੋਈ ਵੀ ਮੁਸ਼ਕਲ ਕਿਸੇ ਨੂੰ ਪੇਸ਼ ਆਉਂਦੀ ਆ ਦੀ ਪਲੀਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਸਟੈਂਡਸ ਵਿਦ ਹਿਮ ਅਸੀਂ ਹਮੇਸ਼ਾ ਉਹਦੇ ਨਾਲ ਖੜੇ ਆ ਕਿਤੇ ਵੀ ਸਾਡਾ ਜੀ ਆਪਣਾ ਹੈਡ ਆਫ ਸਪੀਕ ਯੈਸ ਹੈਡ ਆਫ ਉਹ ਅੰਮ੍ਰਿਤਸਰ ਹੈਡ ਆਫਿਸ ਹੈ ਨਾ ਇਹਦੇ ਬਾਰੇ ਸਾਡਾ ਜਿਹੜਾ ਹੈਡ ਆਫਿਸ ਹੈ ਐਲਡਨ ਫਾਰਮ ਅੰਮ੍ਰਿਤਸਰ ਕਿਸੇ ਵੀ ਤਰ੍ਹਾਂ ਨਾਟ ਓਨਲੀ ਦਾ ਪੁਲਿਸ ਕਾਡਰ ਕਿਸੇ ਵੀ ਤਰ੍ਹਾਂ ਦਾ ਕਿਤੇ ਵੀ ਸਮਾਜਿਕ ਧੱਕਾ ਹੋ ਰਿਹਾ ਆ ਕਿਸੇ ਦੇ ਨਾਲ ਕੋਈ ਅਫਸਰਸ਼ਾਈ ਕਰਦੀ ਆ ਕੋਈ ਪੋਲਿਟਿਕਲ ਬੰਦਾ ਖੜਾ ਕੋਈ ਕਰ ਰਿਹਾ ਐਸੋਸੀਏਸ਼ਨ ਹਮੇਸ਼ਾ ਉਹਨਾਂ ਦੇ ਨਾਲ ਆ ਬਹੁਤ ਮੋਢੇ ਨਾਲ ਮੋਟਾ ਚਾਰਟ ਕਿ ਬਸ਼ਰਤੇ ਕਿ ਜੈਨੂਇਨ ਕੇਸ ਓਨਲੀ ਜੈਨੂਇਨ ਤੁਸੀਂ ਉਹਨਾਂ ਦੇ ਨਾਲ ਹਰ ਪਾਸੋਂ ਹੈਲਪਫੁਲ ਆ ਅਸੀਂ ਤੁਹਾਡੇ ਤਰੀਕੇ ਪੂਰੇ ਜ਼ਿਲ੍ਹੇ ਨੂੰ ਅੰਮ੍ਰਿਤਸਰ ਨੂੰ ਦਿਹਾਤੇ ਨੂੰ ਵੀ ਸੱਦਾ ਦਿੰਦੇ ਆ ਕਿ ਜਿੰਨੀ ਸ਼ੇਤੀ ਹੋ ਸਕਦਾ ਤੁਸੀਂ ਐਸੋਸੀਏਸ਼ਨ ਦਾ ਹਿੱਸਾ ਬਣ ਸਕਦੇ ਹੋ ਬਤੌਰ ਐਸੋਸੀਏਟ ਮੈਂਬਰ ਤੁਸੀਂ ਸਾਡੇ ਨਾਲ ਕੰਮ ਕਰ ਸਕਦੇ ਹੋ ਕਰਕੇ ਇਸ ਕਰਕੇ ਆਪ ਜੀ ਨੂੰ ਖੁਸ਼ਲਾ ਸਤਾ ਕਿ ਪਲੀਜ਼ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜਿਹੜੀ ਪੰਜਾਬ ਦੀ ਐਸੋਸੀਏਸ਼ਨ ਹੈ ਸਭ ਤੋਂ ਸਰਮੌਰ ਬਾਡੀ ਦੇ ਤੌਰ ਤੇ ਸਾਜੀ ਇੱਕ ਬੇਟੀ ਆ ਜਿਹੜੇ ਟੱਡੇ ਟਰਮ ਚੈਂਪਸਰ ਆ ਉਹੀ ਮੈਂਬਰ ਬਣ ਸਕਦੇ ਕਿ ਜਾਂ ਸਿਵਲ ਬੰਦਾ ਬਣ ਸਕਦਾ ਸਾਡਾ ਕੋਈ ਵੀ ਆ ਕੇ ਜਿਹੜਾ ਐਸੋਸੀਏਟ ਮੈਂਬਰ ਜਿਹੜੇ ਆ ਉਹ ਕੋਸਿਕ ਸਾਡੀਆਂ ਸ਼੍ਰੇਣੀਆਂ ਸਾਡੇ ਸਿਧਾਂਤ ਦੇ ਮਤਲਬ ਨੂੰ ਮੈਂਬਰ ਸਾਡੇ ਬਣ ਸਕਦੇ ਆ ਬਟ ਜਿਹੜਾ ਸਾਡੀ ਸੰਸਥਾ ਵਾਸਤੇ ਸਾਡੇ ਸ਼ਹੀਦ ਪਰਿਵਾਰਾਂ ਦੇ ਨਾਲ ਉਹਨਾਂ ਨੂੰ ਸਾਡੀ ਮਦਦ ਵਾਸਤੇ ਇਧਰ ਆਓ ਉਹਨਾਂ ਨੂੰ ਮਦਦ ਅਮਦਤ ਦੇਣ ਵਾਸਤੇ ਖੜਾ ਆ ਉਹ ਤੋਂ ਅਲਾਵਾ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਕਰਨ ਲਈ ਖੜਾ ਵੀ ਕੈਨ ਮੇਕ ਹਿਮ आवर ਐਸੋਸੀਏਟ ਅਸੀਂ ਉਹਨਾਂ ਨੂੰ ਆਪਣੇ ਐਸੋਸੀਏਟ ਮੈਂਬਰ ਦੇ ਤੌਰ ਤੇ ਇੱਥੇ ਲਵਾਂਗੇ ਇਥੋਂ ਤੱਕ ਕਿ ਕਰਦੇ ਆ ਉਹ ਵੀ ਸਾਡੇ ਨਾਲ ਅਗਰ ਸਾਡੇ ਸ਼ਹੀਦ ਪਰਿਵਾਰਾਂ ਦੇ ਨਾਲ ਜੁਡੀਸ਼ੀਅਲ ਕੇਸਾਂ 'ਚ ਸਾਡੇ ਸਾਬਕਾ ਪੁਲਿਸ ਮੁਲਾਜ਼ਮਾਂ ਦੇ ਨਾਲ ਜੋ ਖੜੇ ਆ ਤੇ ਉਹ ਸਾਡੀ ਬੋਡੀ ਦਾ ਸਾਡੀ ਐਸੋਸੀਏਸ਼ਨ ਦਾ ਇੱਕ ਹਿੱਸਾ ਬਣੇ ਜਾਣਗੇ ਅਸੀਂ ਉਹੀ ਮੰਗ ਤੇ ਸਰਕਾਰ ਉਹਨਾਂ ਨੂੰ ਦੇਾਂਗੇ ਜਿਹੜਾ ਅਸੀਂ ਆਪਣੇ ਅੱਥਾਏ ਗਏ ਹੈ ਹਾਂ ਜੀ ਸਰ ਜੀ ਪ੍ਰੈਜ਼ੈਂਟ ਮੈਂ ਅਸਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਹ ਆਰੰਭ ਕਰਵਾਏ ਸਭ ਨੇ ਕਿ ਅੱਜ ਨੂੰ ਦੇਖੋ ਜੇ ਤਾਂ ਮਮਾ ਤੇ ਉਹ ਜੀ ਹਨ ਅੱਜ ਮੈਂ ਬੜੀ ਕਿਸੇ ਦੇ ਨਾਲ ਇਹ ਗੱਲ ਦੱਸ ਰਿਹਾ ਹਾਂ ਕਿ ਸਾਡੀ ਜੇ ਰਸਤੇ ਦੇ ਉੱਤੇ ਸਾਡੇ ਇੱਕ ਸਾਡੇ ਦੁਨੀਆ ਅਮਰੀਕਾ ਅੰਗਲਾਣੀ ਤੋਂ ਕੈਨੇਡਾ ਆਸਟ੍ਰੇਲੀਆ ਦੀ ਜਨ ਤੋਂ ਸਾਡੇ ਜਿਹੜੇ ਮੈਂਬਰ ਉੱਥੇ ਬੈਠੇ ਹੋਏ ਨੇ ਆਪਣੇ ਬੱਚਿਆਂ ਨੂੰ ਲੈ ਕੇ ਹੋਏ ਨੇ ਉਹਨਾਂ ਨੇ ਵੱਧ ਚੜ ਕੇ ਹਿੱਸਾ ਪਾਇਆ ਵਾ ਹੋਰ ਬਹੁਤ ਹੀ ਸਾਡਾ ਉਹਨਾਂ ਨੇ ਹੌਸਲਾ ਜਾਈ ਕੀਤੀ ਹੈ ਮੈਨੂੰ ਯਾਦ ਆਇਆ ਕਿ ਸਾਡੇ ਮੈਂਬਰ ਮਤਲਬ ਜਿਹੜੇ ਕਿ ਭਾਰਤੀ ਦੇ ਵਿੱਚੋਂ ਹੋਸੇ ਨੂੰ ਗੰਦੇ ਨੋਟ ਪੈ ਗਈ ਅਸੀਂ ਸਿਰਫ ਮੈਂ ਇੱਕ ਮੈਸੇਜ ਮੈਂ ਆਪਣੇ ਆਪਣੇ ਗਰੁੱਪ ਤੇ ਇੱਕ ਮੈਸੇਜ ਪਾਇਆ ਤੁਹਾਨੂੰ ਤਿੰਨ ਬੋਤਲਾਂ ਚਾਹੀਦੀਆਂ 106673 ਤੁਹਾਨੂੰ ਗੰਦੇ ਤੇ ਕੈਮਰਿਆਂ ਦੇ ਫੋਨ ਆ ਗਏ ਕਿ ਅਸੀਂ ਕਲਰ ਦੇ ਨੂੰ ਤਿਆਰ ਹਾਂ ਉਹ ਮੈਂ ਅੱਗੇ ਵੀ ਇਹ ਗੱਲ ਕਹਿਣਾ ਹਾਂ ਕਿ ਜਿੱਥੇ ਜਿੱਥੇ ਸਾਡੇ ਮੈਂਬਰ ਜਿਹੜੇ ਚੇਲਾਂ ਦੇ ਵਿੱਚ ਬੈਠੇ ਹਨ ਉਹਦੀ ਬਾਈਟ ਲੇ ਲੇ ਕੋਈ ਲੋੜ ਹੋਏਗੀ ਪਤਾ ਵੀ ਤੇ ਲੋੜ ਹੋਏਗੀ ਅਸੀਂ ਉਹਨਾਂ ਨੂੰ ਹਰ ਮਹੀਨੇ ਜਾ ਕੇ ਮਿਲਿਆ ਕਰਾਂਗੇ ਕਿਉਂਕਿ ਸਾਡਾ ਉਤਸ਼ਾਹ ਵਧਿਆ ਹੈ ਉਹ ਮੈਂਬਰਾਂ ਨੇ ਜਦੋਂ ਵੀ ਸਾਡੇ ਨੂੰ ਜਰੂਰਤ ਪਈ ਹੈ ਕੋਈ ਪੈਸੇ ਦੀ ਕਮੀ ਨਹੀਂ ਹੋਣ ਦੇ ਕੋਈ ਆਦਮੀ ਜਿਹੜਾ ਇਸ ਫੰਕਸ਼ਨ ਆ ਇਸ ਫੰਕਸ਼ਨ ਦੇ ਵਿੱਚ ਤੁਹਾਨੂੰ ਤਕਰੀਬਨ 4.7 ਲੱਖ ਰੁਪਏ ਇਕੱਠਾ ਹੋਇਆ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਅੱਗੇ ਲੱਗੋ ਪੈਸਾ ਸਿਹਤਾਂ ਦੇ ਉੱਤੇ ਲੱਗਣਾ ਚਾਹੀਦਾ ਵਾ ਬਹੁਤ ਤੁਹਾਨੂੰ ਕੋਈ ਪੈਸੇ ਦੀ ਕਮੀ ਨਹੀਂ ਹੋਣੀ ਹੈ ਨਾ ਅਕਸਲ ਵਿੱਚ ਅਸੀਂ ਇੱਕ ਬਤਾਲਾ ਕੀਤਾ ਹੈ ਕਿ ਹਰ ਮਹੀਨੇ ਦੇ ਵਿੱਚ ਜੇ ਸਰਪਟੈਂਡ ਨੂੰ ਲੈ ਕੇ ਆਪਣੇ ਜੇਲ੍ਹ ਦੇ ਬੰਦ ਸਾਥੀਆਂ ਨੂੰ ਮਿਲਿਆ ਜਾਵੇਗਾ ਅਤੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਲੋੜਵੰਦ ਜਰੂਰ ਤਾਂ ਉਹਨਾਂ ਨੂੰ ਦਿਲੀਆਂ ਜਾਣਗੀਆਂ ਅਤੇ ਜਿਹੜਾ ਵੀ ਉਹਨਾਂ ਦੀ ਸਹਾਇਤਾ ਅਸੀਂ ਕਾਨੂੰਨੀ ਸਹਾਇਤਾ ਕਰ ਸਕਦੇ ਹਾਂ ਉਹ ਵੀ ਅਸੀਂ ਆਪਣੇ ਤੌਰ ਤੇ ਕਰਾਂਗੇ ਤਾਂ ਜੋ ਉਹਨਾਂ ਦੇ ਪਰਿਵਾਰਾਂ ਨੂੰ ਇਹ ਨਾ ਹੋਵੇ ਮਹਿਸੂਸ ਕਿ ਇਹਨਾਂ ਨੇ ਮਹਿਕਮੇ ਵਾਸਤੇ ਕੰਮ ਕੀਤਾ ਸੀ ਕਿ ਮਹਿਕਮਾ ਇਹਨਾਂ ਦੇ ਮਗਰ ਨਹੀਂ ਹੁੰਦਾ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਕਿ ਤੁਸੀਂ ਸਾਡਾ ਸਾਥ ਦਿਓ ਅਸੀਂ ਹਮੇਸ਼ਾ ਹੀ ਅੱਗੇ ਲੱਗ ਕੇ ਕੰਮ ਕਰਾਂਗੇ ਅਤੇ ਜੇਲ੍ਹ ਬੰਦ ਜਿਤਨਾ ਸਾਡੀ ਭੈਣ ਹੈ ਮਰਜੀ ਗਾਨਕ ਬਿਮਾਰੀ ਨਾਲ ਲੂਝ ਰਹੀ ਹੈ ਸਿਰਫ ਸਾਡੀ ਹੌਸਲਾ ਪਹਜਾਈ ਦੇ ਨਾਲ ਹੀ ਇਹ ਇੱਕ ਦੇ ਤੱਕ ਅੱਜ ਦੁਬਾਰਾ ਫਿਰ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਵਾਸਤੇ ਆਏ ਨੇ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਗੁਰੂ ਸਾਹਿਬ ਅਗੇ ਅਰਦਾਸ ਕੀਤੀ ਆ ਤੇ ਮੈਂ ਇਹਨਾਂ ਭੈਣ ਜੀ ਨੂੰ ਵੀ ਆਖਿਆ ਕਿ ਜਿਹੜੇ ਵੀ ਕਿਸੇ ਤਰ੍ਹਾਂ ਤੁਹਾਨੂੰ ਨਜ਼ਰ ਆਉਂਦਾ ਕਿ ਜਿਹੜੇ ਸਰੀਰਕ ਤੌਰ ਤੇ ਜਿਹੜੇ ਤੰਗ ਪਰੇਸ਼ਾਨ ਹਨ ਤੇ ਉਹਨਾਂ ਨੂੰ ਫਾਈਨੈਂਸ਼ੀਅਲ ਜਰੂਰਤ ਹੈ ਅਸੀਂ ਪੁੱਜ ਗਏ ਅਸੀਂ ਪੁੱਜ ਕੇ ਜਾ ਕੇ ਉਹਨਾਂ ਦੀ ਮਦਦ ਕਰਾਂਗੇ ਮੈਂ ਇਹਨਾਂ ਦਾ ਪਤਾ ਲੈਣ ਲਈ ਗਿਆ ਸੀ ਤੇ ਇਹਨਾਂ ਨੇ ਸਾਡੇ ਪ੍ਰੋਗਰਾਮ ਵਿੱਚ 2000 ਰੁਪਏ ਦਿੱਤਾ ਮੈਂ ਕਿਹਾ ਭੈਣ ਜੀ ਤੁਹਾਡਾ ਤੇ ਅੱਗੇ ਖਰਚ ਬਹੁਤ ਹੋ ਰਿਹਾ ਵਾ ਪਰ ਇਹਨਾਂ ਨੇ ਕਿਹਾ ਮੈਂ ਗੁਰੂ ਸਾਹਿਬ ਦੇ ਵਾਸਤੇ ਵੈਸੇ ਜਰੂਰ ਦੇਨੇ ਨੇ ਜੋ ਚੇਵਾ ਤਰੂਪ ਹੋ ਰਹੀ ਆ ਮੈਂ ਹਮੇਸ਼ਾ ਹੀ ਅਤੇ ਇਹਨਾਂ ਨੂੰ ਇੱਕ ਰੋਪੜ ਪੜਾ ਕੇ ਜਿਹੜੇ ਵੀ ਬਿਮਾਰ ਜਾਂ ਕੋਈ ਮੁਸ਼ਕਲ ਕਸ਼ਟ ਦਾ ਧਾਰ ਨੇ ਅਤੇ ਜ਼ਰੂਰਤ ਹੈ ਸਾਡੀ ਇੱਕ ਕਮੇਟੀ ਬਣੇਗੀ ਉਹ ਕਮੇਟੀ ਜਾ ਕੇ ਤਸਦੀਕ ਕਰੇਗੀ ਕਿ ਵਾਕੇ ਹੀ ਵਾਕੇ ਹੀ ਉਹ ਵਿਅਕਤੀ ਲੋੜ ਰਾਂਦਾ ਹੈ ਸਾਡਾ ਮੈਂਬਰ ਲੋੜ ਰਾਂਦਾ ਹੈ ਤਾਂ ਅਸੀਂ ਉਸ ਦੀ ਮਦਦ ਕਰਾਂਗੇ ਕਿਉਂਕਿ ਸਾਨੂੰ ਪੈਸਾ ਦੇਣ ਵਾਲਾ ਅਧਿਕਾਰ ਨਹੀਂ ਲੇਕਿਨ ਸਾਨੂੰ ਸਹੀ ਥਾਂ ਤੇ ਲੋੜ ਵਾਲੇ ਕਮੇਟੀ ਦੀ ਬਣਾਉਣ ਦੀ ਜ਼ਰੂਰਤ ਪੈਣੀ ਆ ਹੁਣ ਮੈਂ ਕਹੂੰਗਾ ਇਸ ਬਾਰੇ ਵਿੱਚ ਸਾਡੇ ਕਸ਼ਮੀਰ ਸਿੰਘ ਵਾਲਾ ਜੀ ਦਾ ਮੋਬਾਈਲ ਨੰਬਰ ਮੈਂ ਮਰੀਤ ਸਿੰਘ ਜਨਰਲ ਫੈਕਟਰੀ ਪੁਲਿਸ ਪੈਨਸ਼ਨਰ ਅਸੋਸੀਏਸ਼ਨ ਅਮਰਸਰ ਮੇਰਾ ਮੋਬਾਈਲ ਨੰਬਰ 98702 ਗਾਰਾ 332 ਹੈ ਹਰੇਕ ਸਾਡੇ ਮੈਂਬਰ ਸਾਹਿਬਾਨ ਨੂੰ ਤਕਰੀਬਨ ਪਤਾ ਹੀ ਹੈ ਜਿਹੜਾ ਵੀ ਸਾਡਾ ਮੈਂਬਰ ਸਾਹਿਬਾਨ ਸਾਡੇ ਗਰੁੱਪ ਦੇ ਵਿੱਚ ਅਟੈਚ ਨਹੀਂ ਹੈ ਉਹ ਮੇਰੇ ਨਾਲ ਕੰਟੈਕਟ ਕਰੇ ਸਾਡਾ ਇੱਕ ਗਰੁੱਪ ਬਣਿਆ ਆ ਜਿਹਦੇ ਵਿੱਚ 1100 ਤੋਂ ਕਿੰਨੇ ਮੈਂਬਰ ਹਨ ਉਹਨਾਂ ਨੂੰ ਅਟੈਚ ਕਰਾਂਗੇ ਤਾਂ ਜੋ ਉਹਨਾਂ ਨੂੰ ਹਰ ਸਾਡੀ ਜਾਣਕਾਰੀ ਸਾਡੀ ਗਤੀਵਿਧੀਆਂ ਪਤਾ ਲੱਗਦੀਆਂ ਰਹਿਣ ਅਸੀਂ ਕੀ ਕੀ ਕਰ ਰਹੇ ਹਾਂ ਉਹ ਬਾਹਰ ਬੈਠੇ ਹੀ ਦੇਖਦੇ ਨੇ ਤੇ ਖੁਸ਼ ਵੀ ਹੁੰਦੇ ਨੇ ਤੇ ਮਾਇਆ ਵੀ ਖਲੋਂਦੇ ਨੇ ਸਾਜੀ ਸਾਡੇ ਇੱਕ ਮੈਂਬਰ ਨੇ ਸਾਨੂੰ 11000 ਰੁਪਇਆ ਯੂਐਸਏ ਤੋਂ ਘਲਾਇਆ ਉਹਨਾਂ ਨੂੰ ਜੇ ਉਹ ਆਪ ਦੀ ਚੇਚਾ ਤੋਂ ਆਹ ਹਰ ਪੈਸੇ ਕਰਕੇ ਪੈਸਾ ਸਹੀ ਤਰ੍ਹਾਂ ਤੂਆਏਗਾ ਦੇ ਕਮਾਈ ਦਾ ਪੈਸਾ ਅਸੀਂ ਵੀ ਇਹ ਵਚਨਬੱਧ ਹਾਂ ਕਿ ਜਿਹੜਾ ਪੈਸੇ ਦਾ ਮਿਸਮੂਰੀ ਹੋਏਗਾ ਸਹੀ ਥਾਂ ਤੇ ਹੀ ਲਾਵਾਂਗੇ ਹੁਣ ਜਿਹੜੇ ਕਮੇਰ ਸਿੰਘ ਵਾਲਾ ਦੇ ਬਹੁਤ ਜੀ ਵਾਹਿਗੁਰੂ ਜੀ ਦਾ ਖਾਲਸਾ ਹੈ ਬੰਜੀ ਜੀ ਬੰਜੀ ਜੀ ਸਾਡੇ ਪ੍ਰਧਾਨ ਸਰਦਾਰ ਕਮੇਰ ਸਿੰਘ ਜੀ ਅੱਜ ਹੋਏ ਹੈ ਜਨਨ ਫੈਕਟਰੀ ਦੌਰ ਮੈਕਸਿੰਗ ਪਹਿਲਾਂ ਇਹ ਦੱਸ ਚੁੱਕੇ ਹਾਂ ਕਿ ਜਿਹੜੇ ਜੰਤਰੀ ਬੰਦੇ ਜਿਹੜੇ ਕੰਵਰਸਰ ਹਾਈਗੇਸ਼ਨ ਦਫ਼ਤਰ ਵਿੱਚ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ ਜੋ ਸੰਗਤ ਨੇ ਸਾਡਾ ਸਾਥ ਦਿੱਤਾ ਉਹ ਸਾਡੀ ਸੋਚ ਤੋਂ ਸੋਚ ਤੋਂ ਕਿਤੇ ਵੱਧਿਆ ਸਾਡਾ ਮਾਣ ਸਾਡੇ ਪ੍ਰਬੰਧ ਜਿਹੜੇ ਆ ਸਾਡੇ ਸਾਰੇ ਸਾਥੀਆਂ ਨੇ ਬਹੁਤ ਮਿਹਨਤ ਕਰਕੇ ਤੇ ਇਹ ਪ੍ਰਬੰਧ ਕੀਤਾ ਜਿਨ੍ਹਾਂ ਦਾ ਅੱਜ ਸਾਰੇ ਆਨੰਦ ਮਾਣ ਰਹੇ ਆ ਹਾਂ ਸਰ ਅੱਜ ਕੀ ਕਹਿਣਾ ਚਾਹੋਗੇ ਅੱਜ ਇਸ ਸੰਸਥਾ ਦੇ ਬਾਰੇ ਇਹ ਇਹ ਸੰਸਥਾ ਨੇ ਬਹੁਤ ਬੜੀਆ ਕੰਮ ਕਰ ਰਹੀ ਹੈ ਜੀ ਹਰ ਇੱਕ ਦੇ ਦੁੱਖ ਸੁੱਖ ਸੁਣ ਰਹੀ ਹੈ ਤੇ ਇਹਦੇ ਵਿੱਚ ਜਿਹੜਾ ਹੈ ਸਾਰੇ ਆਪ ਪੈਦਲ ਦਾ ਵਾਹ ਪਾ ਲਏ ਤੇ ਇਹਨਾਂ ਦੇ ਨਾਲ ਸਹਿਯੋਗ ਦੇਣਾ ਚਾਹੀਦਾ ਹੈ ਕਿਉਂਕਿ ਹਰ ਇੱਕ ਦਾ ਦੁੱਖ ਸੁੱਖ ਜਿਹੜਾ ਹੈ ਹਰ ਸਮੇਂ ਜਦੋਂ ਵਜੀ ਚੁਈ ਕਿ ਜੇ ਕਰੀਏ ਇਹਨਾਂ ਨੂੰ 24 ਘੰਟੇ ਸੁਣਿਆ ਮੈਂ ਜਦੋਂ ਵੀ ਇਹਨਾਂ ਦੋ ਬੇਨਾਂ ਵੀਰਾਂ ਨੂੰ ਫੋਨ ਕਰਦੀ ਆਂ ਕਿ ਉਸੇ ਵੇਲੇ ਮੇਰੀ ਗੱਲ ਸੁਣਦੇ ਔਰ ਮੇਰਾ ਫੋਨ ਚੁੱਕਦੇ ਭੈਣ ਜੀ ਆਪਣਾ ਨਾਮ ਤੇ ਆਪਣਾ ਰੈਂਕ ਦੱਸ ਦੋ ਅਮਰਜੀਤ ਕੌਰ ਹੈ ਹੈ ਰਟਾ ਚੀ ਹੈ ਅਮਰਸਾਤ ਮੈਂ ਰਹਿੰਦਾ ਹਾਂ ਕੀਰਨਾ ਨਾਜੀ ਰਾਜਨ ਨੇ ਇਹ ਅੱਜ ਰਟੈਕ ਸ਼ਹੀਦ ਪਰਵਾਰਾਂ ਸੇ ਵਿਵਿਅਮੈਂ ਇਸ ਕਰਕੇ ਸੰਸਥਾ ਨੇ ਬਹੁਤ ਵਧੀਆ ਕਦਮ ਚੁੱਕਿਆ ਹੈ ਜਿੰਨੀਆਂ ਵੀ ਮੇਰੀਆਂ ਭੈਣਾਂ ਨੇ ਸਾਰੀਆਂ ਵੱਧ ਚੜ ਕੇ ਇਸਾਪਾਉਣ ਕਿਉਂ ਮੈਨੂੰ ਤਾਂ ਪਰੇਸ਼ਾਨੀ ਕਰ ਚਾਈ ਸ਼ਹੀਦ ਪਰਵਾਰਾਂ ਦਾ ਇਹਨਾਂ ਨੇ ਮੇਰੇ ਨਾਲ ਬਹੁਤ ਹਿਸਾਲਿਆ ਤੇ ਮੇਰਾ ਕੰਮ ਸੀ ਰਾਈਗੁਰ ਜੀ ਕਾ ਕੰਸਾ ਬਲਰ ਬਲਰ ਹਰ ਦੇ ਮੀਡੀਆ ਰਹੀ ਇੱਕ ਬਹੁਤ ਹੀ ਵਧੀਆ ਮੀਡੀਆ ਡਵਾਈਜ਼ਰ ਸ੍ਰੀ ਸੁਵਿੰਦਰ ਸਾਹਿਬ ਬਹੁਤ ਸਾਵੀ ਬਹੁਤ ਹੀ ਜਿਹੜੇ ਫਿਲਮ ਡਾਈਨ ਦੇ ਵਿੱਚ ਵੀ ਇਹਨਾਂ ਦਾ ਬਹੁਤ ਸਹਿਯੋਗ ਆ ਔਰ ਸਾਡੀ ਐਸੋਸੀਏਸ਼ਨ ਵਾਸਤੇ ਵੀ ਇਹ ਸਾਡੇ মিডিਆ ਡਵਾਈਜ਼ਰ ਦੇ ਤੌਰ ਤੇ ਉੱਤੇ ਵੀ ਸਾਡੇ ਨਾਲ ਕੰਮ ਕਰਿਆ ਕਰਨਗੇ ਅਸੀਂ ਇਹਨਾਂ ਦਾ ਵੀ ਸਨਮਾਨ ਕਰਨ ਜਾ ਰਹੇ ਹਾਂ ਬਹੁਤ ਸਹਿਯੋਗ ਹੈ ਜਿਸ ਨਾਲ ਬੋਲੋ ਸੁਨਿਆ ਮਾਰਕੀ ਕਿਤੇ ਜਾ ਰਹੇ ਜੀ ਮੇਰੇ ਕੋ ਜੀ ਅ ਅੱਜ ਤੋਂ ਸ਼ੁਰੂ ਤੋਂ ਕਰਦੇ ਮੈਂ ਐਸਜੀਪੀ ਨੂੰ ਪਰਮਾਨ ਕਰਦਾ ਹਾਂ ਜਿਲਾਨੀ ਮਨੀਸ਼ ਕਾਬਲ ਸਮਝਿਆ ਕਿ ਮੈਂ ਇਹਨਾਂ ਦੇ ਕਿਸੇ ਕੰਮ ਆ ਰਿਹਾ ਔਰ ਜਿਹੜੀ ਇਹ ਮੀਡੀਆ ਐਡਵਾਈਜ਼ਰ ਦੀ ਮੇਰੀ ਸੇਵਾ ਲਉਣਗੇ ਮੈਂ ਪੂਰੇ ਸੰਭਾਈ ਦੇ ਨਾਮ ਤੋਂ ਪੁਸ਼ਟੀ ਕਰਾਂਗਾ ਔਰ ਇੱਕ ਵਾਰ ਫਿਰ ਮੀਟਾਰ ਟੀਵੀ ਨਿਊਜ਼